ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਨਾਲ ਸਾਂਝੀ ਕਰਨ ਜਾ ਰਹੇ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਤਿੰਨ ਕੇਸਾਂ ਦੇ ਵਿੱਚ ਭਗੌੜੇ ਨੌਜਵਾਨ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਦੱਸ ਦਈਏ ਕਿ ਪਿਛਲੇ ਕਾਫੀ ਸਮੇਂ ਤੋਂ ਪੁਲਿਸ ਵੱਲੋਂ ਇਸ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਸੀ, ਪਰ ਇੰਨਾ ਕੁ ਸ਼ਾਤਿਰ ਸੀ ਕਿ ਪੁਲਿਸ ਨੂੰ ਹਰ ਵਾਰ ਚਕਮਾ ਦੇ ਕੇ ਫਰਾਰ ਹੋ ਜਾਂਦਾ ਸੀ। ਤਾਂ ਹੁਣ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਔਰ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਥੇ ਹੀ ਦੱਸ ਦਈਏ ਕਿ ਇਸ ਨੌਜਵਾਨ ਨੇ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਮਚਾਈ ਹੋਈ ਸੀ ਔਰ ਬੀਤੇ ਦਿਨ ਇੱਕ ਲੜਕੀ ਨੂੰ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਇਸ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਹੁਣ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਪੁਲਿਸ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਥੇ ਪੁਲਿਸ ਵੱਲੋਂ ਦੱਸਿਆ ਗਿਆ ਕਿ ਬੀਤੇ ਦਿਨ ਇਸ ਦੇ ਵੱਲੋਂ ਇੱਕ ਨਾਬਾਲਿਗ ਲੜਕੀ ਨੂੰ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ ਔਰ ਉੱਥੇ ਜਾ ਕੇ ਇਸਨੇ ਇਸ ਲੜਕੀ ਦੇ ਨਾਲ ਜ਼ਬਰਦਸਤੀ ਸ਼ਾਰੀਰਿਕ ਸੰਬੰਧ ਬਣਾਏ ਸੀ। ਤਾਂ ਹੁਣ ਵੇਖ ਸਕਦੇ ਹੋ, ਪੁਲਿਸ ਦੀ ਗ੍ਰਿਫਤ 'ਚ ਖੜਾ ਇਹ ਨੌਜਵਾਨ ਉਹੀ ਹੈ ਜਿਸ ਦੇ ਵੱਲੋਂ ਇੱਕ ਲੜਕੀ ਨੂੰ ਅਗਵਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਲੜਕੀ ਦੇ ਨਾਲ ਸ਼ਾਰੀਰਿਕ ਸੰਬੰਧ ਬਣਾਏ ਗਏ ਸੀ। ਤਾਂ ਹੁਣ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਔਰ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਉੱਥੇ ਪੁਲਿਸ ਵੱਲੋਂ ਇਹ ਵੀ ਦੱਸਿਆ ਗਿਆ ਕਿ ਕਈ ਕੇਸਾਂ ਦੇ ਵਿੱਚ ਇਹ ਭਗੌੜਾ ਸੀ ਔਰ ਪੁਲਿਸ ਵੱਲੋਂ ਲਗਾਤਾਰ ਹੀ ਇਸ ਦੀ ਭਾਲ ਕੀਤੀ ਜਾ ਰਹੀ ਸੀ। ਤਾਂ ਹੁਣ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਔਰ ਇਹ ਪੁਲਿਸ ਦੇ ਅੜਿੱਕੇ ਆ ਗਿਆ। ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਵੱਲੋਂ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਿੰਘ ਭੁੱਲਰ ਆਈਪੀਐਸ ਵੱਲੋਂ ਜਿਹੜੀ ਸ਼ਹਿਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਇਸੇ ਅਧੀਨ ਸਾਡੀ ਜਿਹੜੀ ਟੀਮ ਮਕਬੂਲ ਆਪਣਾ ਮੋਹਕਮਪੁਰਾ ਤੇ ਜਿਹੜਾ ਵੱਲਾ ਦੀ ਟੀਮ ਹੈ, ਇਹਨੂੰ ਇੱਕ ਬੜੀ ਵਧੀਆ ਕਾਮਯਾਬੀ ਮਿਲੀ ਹੈ ਜੀ। ਸਾਨੂੰ ਇੱਕ ਜਿਹੜਾ ਦੋਸ਼ੀ ਜਸ਼ਨ ਭੱਟੀ ਉਰਫ ਸੀ ਐਚ, ਜਿਹੜਾ ਕਿ ਰਸੂਲਪੁਰ ਕਲਰ ਦਾ ਰਹਿਣ ਵਾਲਾ ਹੈਗਾ ਆ, ਆਪਾਂ ਉਹਨੂੰ ਗ੍ਰਿਫਤਾਰ ਕੀਤਾ ਆ। ਤੇ ਇਹ ਜਿਹੜਾ ਸੀ ਐਚ ਜਿਹੜਾ ਜਸ਼ਨ ਹੈਗਾ ਆ, ਇਹ ਸਾਨੂੰ ਤਿੰਨ ਕੇਸਾਂ ਵਿੱਚ ਵਾਂਟਡ ਸੀਗਾ। ਇਹ ਜਿਹੜਾ ਇੱਕ ਪਹਿਲਾ ਮੁਕੱਦਮਾ ਜਿਹੜਾ ਹੈਗਾ ਆ, ਉਹ ਚੁਹੱਤਰ ਬਟਾ ਪੱਚੀ ਜਿਹੜਾ ਮਕਬੂਲਪੁਰਾ, ਜਿਹੜਾ ਕਿ ਇੱਕ ਨਾਬਾਲਿਗ ਲੜਕੀ ਨੂੰ ਇਹ ਵਰਗਲਾ ਕੇ ਇਹ ਲੈ ਗਿਆ ਸੀਗਾ। ਤੇ ਸਾਡੇ ਦੋ ਮੁਕੱਦਮੇ ਮੋਹਕਮਪੁਰੇ ਦੇ ਹੈਗੇ ਆ, ਛੱਤੀ ਬਟਾ ਪੱਚੀ ਤੇ ਸੈਂਤੀ ਬਟਾ ਪੱਚੀ, ਜਿਹੜਾ ਕਿ ਤਿੰਨ ਸੌ ਛੱਬੀ ਤੇ ਤਿੰਨ ਸੌ ਸੱਤ ਦਾ ਪਰਚਾ ਹੈਗਾ ਜੀ।
ਸਰ, ਕਿੱਡੀ ਕਾਮਯਾਬੀ ਸਮਝਦੇ ਪੁਲਿਸ ਨੂੰ, ਇਹ ਕਾਬੂ ਨਹੀਂ ਆ ਰਿਹਾ ਸੀ, ਵ- ਫਿਰ ਵੱਲੇ ਦੇ ਏਰੀਏ ਦੇ ਵਿੱਚੋਂ ਕੁੜੀ ਭਜਾ ਕੇ ਲੈ ਗਿਆ, ਤਿੰਨ ਮਾਮਲੇ ਹੋ ਗਏ ਸੀ ਇਹਦੇ ਤੇ ਤੇ ਪਹਿਲੋਂ ਵੀ ਮਾਮਲਿਆਂ 'ਚ ਹੈਗਾ ਸੀ ਇਹ।
ਜੀ ਜੀ ਐਕਚੁਅਲੀ ਦੇਖੋ, ਇਹ ਬੜਾ ਹੀ ਸ਼ਾਤਿਰ ਹੈਗਾ ਆ। ਸਾਡੀ ਟੀਮ ਨੇ ਪੂਰਾ ਵਰਕ ਕੀਤਾ ਹੈ ਤੇ ਜਿਹੜੀ ਐਸ ਐਚ ਓ ਵੱਲਾ ਹੈਗੀ ਹੈ ਐਂਡ ਐਸ ਐਚ ਓ ਮੋਹਕਮਪੁਰਾ ਨੇ, ਦੋਨਾਂ ਟੀਮਾਂ ਨੇ ਮਿਲ ਕੇ ਮਤਲਬ ਟੈਕਨੀਕਲ ਬੇਸਿਸ 'ਤੇ ਆਪਾਂ ਇਹਦੀ ਲੋਕੇਸ਼ਨ ਨੂੰ ਪਹਿਲਾਂ ਫਾਈਂਡ ਆਊਟ ਕੀਤਾ। ਉਸ ਤੋਂ ਬਾਅਦ ਇੱਕ ਮਤਲਬ ਬੜਾ ਹੀ ਰੈਕੀ ਕਰਕੇ ਪੂਰਾ ਇਹਨੂੰ ਕਨਫਰਮ ਕਰਕੇ ਇਹਦੀ ਲੋਕੇਸ਼ਨ ਨੂੰ ਫਿਰ ਹੀ ਆਪਾਂ ਰੇਡ ਕੀਤਾ ਤੇ ਸਾਨੂੰ ਜਿਹੜਾ ਇਹ ਮੁਜਰਿਮ ਤੇ ਜਿਹੜਾ ਇਹਦੇ ਨਾਲ ਨਾਬਾਲਿਗ ਜਿਹੜੀ ਲੜਕੀ ਸੀ, ਉਹ ਬਰਾਮਦ ਹੋਈ ਹੈ।
ਸਰ, ਬੈਕਗ੍ਰਾਉਂਡ ਕੀ ਪਹਿਲੀ ਇਹਦੀ?
ਜੀ, ਬੈਕਗ੍ਰਾਉਂਡ ਦੇਖੋ, ਇਹ ਹੈਗਾ ਤੇ ਮਾੜਾ ਹੀ ਬੰਦਾ ਹੈਗਾ ਆ। ਇਹ ਸਾਨੂੰ ਪਹਿਲਾਂ ਵੀ ਬੜੀਆਂ ਸ਼ਿਕਾਇਤਾਂ ਆਈਆਂ ਸੀਗੀਆਂ ਕਿ ਇਹ ਜਿਹੜਾ ਹੈਗਾ ਪਿੰਡ ਵਿੱਚ ਬੜਾ ਹੀ ਮਤਲਬ ਲੋਕੀ ਲੋਕਾਂ ਵਿੱਚ ਇਹਦੇ ਨਾਲ ਹੀ ਦਹਿਸ਼ਤ ਜਿਹੀ ਸੀਗੀ। ਬਟ ਜਿਹੜੀ ਸਾਡੀ ਪੁਲਿਸ ਵੱਲੋਂ ਹੁਣ ਬੜੀ ਸਖਤੀ ਕਾਰ ਕਾਰਵਾਈ ਕਰਦੇ ਹੋਏ ਤੇ ਆਪਾਂ ਇਹਨੂੰ ਅਰੈਸਟ ਕੀਤਾ ਆ ਤੇ ਅੱਗੇ ਜਿਹੜੀ ਤਫਤੀਸ਼ ਜਾਰੀ ਹੈਗੀ ਆ।
ਸਰ, ਜੋ ਮਾਮਲੇ ਇਹਦੇ ਪਹਿਲੇ ਦਰਜ ਹੈਗੇ ਆ, ਉਹ ਕਦ ਕਦ ਦੇ ਹੈਗੇ ਆ, ਉਹ ਸਮੇਂ ਕੀ ਹੈਗਾ ਉਹ?
ਕਿੰਨੇ ਟਾਈਮ ਪਹਿਲਾਂ ਲੜਕੀ ਨੂੰ ਕਿਡਨੈਪ ਕੀਤਾ ਗਿਆ?
ਜੀ, ਇਹਦੇ ਵਿੱਚ ਪਹਿਲਾਂ ਜਿਹੜਾ ਛੱਤੀ ਨੰਬਰ, ਸੈਂਤੀ ਨੰਬਰ ਮੁਕੱਦਮਾ ਸੀਗਾ, ਇਹਦੇ ਵਿੱਚ ਇਹਨਾਂ ਨੇ ਇੱਕ ਜਿਹੜਾ ਸੀਗਾ ਸਾਡੇ ਵਿਕਟਿਮ ਸੀਗਾ, ਉਹ 'ਤੇ ਅਟੈਕ ਕੀਤਾ ਸੀਗਾ ਅਤੇ ਜਿਹੜੇ ਉਸ ਬੰਦੇ ਨੂੰ ਐਡਮਿਟ ਕਰਾਉਣ ਗਿਆ ਸੀਗਾ ਅਤੇ ਉਸ ਬਾਅਦ 'ਚ ਉਸ ਬੰਦੇ 'ਤੇ ਹੀ ਫਿਰ ਇਹਨਾਂ ਨੇ ਹਮਲਾ ਕਰ ਦਿੱਤਾ ਸੀਗਾ ਅਤੇ ਫਿਰ ਇਨ ਸਬਸੀਕੁਐਂਟ ਐਫ ਆਈ ਆਰ ਆਪਾਂ ਦਰਜ ਕੀਤੀਆਂ ਸੀਗੀਆਂ ਅਤੇ ਜਿਹਦੇ ਵਿੱਚ ਸਾਡੇ ਦੋ ਕੇਸ ਟਰੇਸ ਹੋਏ ਆ।
ਇਹ ਕਦੋਂ ਦੀ ਗੱਲ ਆ ਸਰ ਇਹ?
ਜੀ, ਇਹ ਜਿਹੜਾ ਵਕੂਆ ਹੈਗਾ ਆ, ਇਹ ਪਹਿਲੇ ਹਫਤੇ ਜਿਹੜਾ ਹੈਗਾ ਆ ਅਪ੍ਰੈਲ ਦਾ, ਉਸ ਟਾਈਮ ਦਾ ਵਕੂਆ ਆ। Thank you.
Sir, ਲੜਕੀ ਨੂੰ ਕਦੋਂ ਕਿਡਨੈਪ ਕੀਤਾ ਸੀ ਇਹਨੇ?
ਜੀ, ਲੜਕੀ ਨੂੰ ਇਹ ਜਿਹੜਾ ਹੈਗਾ, ਜਿਹੜਾ ਲਾਸਟ ਵੀਕ ਆਫ ਅਪ੍ਰੈਲ ਹੈਗਾ ਆ, ਉਸ ਟਾਈਮ ਕਿਡਨੈਪ ਕੀਤਾ ਸੀਗਾ। ਇਹ ਜਿਹੜੀ ਲੜਕੀ ਹੈਗੀ ਆ, ਇਹ ਹੈਗੀ ਤੇ ਪ੍ਰਵਾਸੀ ਮਜ਼ਦੂਰ ਹੈਗੇ, ਬਾਹਰਲੇ ਰਹਿਣ ਵਾਲੇ ਹੈਗੇ ਆ, ਅਤੇ ਇਹਨੂੰ ਆਪਣੀ ਗੱਲਾਂ ਵਿੱਚ ਫਸਾ ਕੇ ਅਤੇ ਵਰਗਲਾ ਕੇ ਅਤੇ ਇਹਨੂੰ ਆਪਣੇ ਨਾਲ ਲੈ ਗਿਆ ਸੀਗਾ।
ਮਨਸ਼ਾ ਕੀ ਸੀ ਇਹਦੀ?
ਸਰ, ਲੜਕੀ ਦੀ ਉਮਰ ਕਿੰਨੀ ਹੈ? ਲੜਕੀ ਦੀ ਉਮਰ ਕਿੰਨੀ ਹੈ?
ਮਨਸ਼ਾ ਕੀ ਸੀ ਲੜਕੀ ਨੂੰ ਨਾਲ ਲਿਜਾਣ ਦੀ?
ਦੇਖੋ, ਲੜਕੀ ਵੱਲੋਂ ਤਾਂ ਇਹ ਹੀ ਦੱਸਿਆ ਗਿਆ ਹੈ ਕਿ ਮੈਨੂੰ ਮਤਲਬ ਮੇਰੇ ਨਾਲ ਜਾ ਕੇ ਇਹਨੇ ਮਤਲਬ ਵਰਗਲਾ ਕੇ ਮੈਨੂੰ ਲੈ ਗਿਆ ਅਤੇ ਮੇਰੇ ਨਾਲ ਜਿਹੜਾ ਇਹਨੇ ਸਰੀਰਕ ਸੰਬੰਧ ਬਣਾਏ ਹੈਗੇ ਆ, ਅਤੇ ਬਾਕੀ ਤਫਤੀਸ਼ ਜਾਰੀ ਹੈਗੀ, ਜੋ ਵੀ ਕੁਛ ਹੋਊਗਾ ਤੁਹਾਨੂੰ ਦੱਸਿਆ ਜਾਊਗਾ।
ਸਰ, ਹਥਿਆਰਾਂ ਦੀ ਕੋਈ ਬਰਾਮਦਗੀ ਹੋਈ ਹੈ ਸਰ?
ਜੀ, ਰਿਕਵਰੀ ਅਜੇ ਪੈਂਡਿੰਗ ਹੈਗੀ ਆ। ਜੇ ਆਪਾਂ ਇਨਵੈਸਟੀਗੇਸ਼ਨ, ਮੈਂ ਜਿੱਦਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੈਗਾ ਕਿ ਇਨਵੈਸਟੀਗੇਸ਼ਨ ਅਜੇ ਆਪਾਂ ਚੱਲਦੀ ਪਈ ਹੈ ਅਤੇ ਰਿਕਵਰੀ ਵੀ ਆਪਾਂ ਜ਼ਰੂਰ ਤੁਹਾਨੂੰ ਦੱਸਾਂਗੇ।
ਸਰ, ਰਿਮਾਂਡ ਤੇ ਹੈ ਹਾਲੇ?
ਹਾਂਜੀ, ਅਜੇ ਫਿਲਹਾਲ ਰਿਮਾਂਡ 'ਤੇ ਹੈਗਾ।
ਕਿੰਨੇ ਦਿਨ ਦਾ ਰਿਮਾਂਡ ਹੈ?
ਦੋ ਦੋ ਦਿਨ ਦਾ ਰਿਮਾਂਡ।
ਠੀਕ।
Thank you.